ਕਰਜ਼ਾ ਚੱਕ ਕੇ ਪਿਓ ਨੇ ਆਪਣੇ ਪੁੱਤ ਨੂੰ 20 ਲੱਖ ਰੁਪਏ ਖਰਚ ਕੇ ਕੈਨੇਡਾ ਦੀ ਧਰਤੀ ਤੇ ਉੱਤੇ ਭੇਜਿਆ ਸੀਗਾ ਚੰਗੇ ਭਵਿੱਖ ਦੇ ਲਈ, ਪਰ ਹੁਣ ਪੁੱਤ ਨੂੰ ਪਿਓ ਦਾ ਫੋਨ ਆਉਂਦਾ ਹੈ ਤੇ ਪੁੱਤ ਵਾਪਿਸ ਪੰਜਾਬ ਦੀ ਧਰਤੀ ਤੇ ਆ ਜਾਂਦਾ ਹੈ ਤੇ ਇੱਥੇ ਅੱਜ ਸਬ ਇੰਸਪੈਕਟਰ ਦੀ ਨੌਕਰੀ ਕਰ ਰਿਹਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਵਿਦੇਸ਼ ਤੋਂ ਡਿਪੋਰਟ ਹੋਏ ਪੰਜਾਬੀਆਂ ਦੇ ਲਈ ਹੁਣ ਇਹ ਮਾਰਗ ਦਰਸ਼ਕ ਬਣ ਰਹੇ ਨੇ ਸਬ ਇੰਸਪੈਕਟਰ ਸਿਕੰਦਰ ਸਿੰਘ, ਜੋ ਕਿ ਵਿਦੇਸ਼, ਉਹ ਕਹਿੰਦੇ ਨੇ ਕਿ ਵਿਦੇਸ਼ ਹੁੰਦਾ ਤਾਂ ਲੇਬਰ ਦੀ ਨੌਕਰੀ ਕਰਦਾ, ਪਰ ਆਪਣੀ ਧਰਤੀ ਨੇ ਹੀ ਮੈਨੂੰ ਮੁਕੱਦਰ ਦਾ ਸਿਕੰਦਰ ਬਣਾ ਦਿੱਤਾ ਹੈ। ਜੀ ਹਾਂ, ਇੱਕ ਅਜਿਹੀ ਕਹਾਣੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਵੀ ਖੁਸ਼ ਹੋ ਜਾਵੇਗੀ। ਦਰਅਸਲ ਆਪਣੇ ਚੰਗੇ ਭਵਿੱਖ ਅਤੇ ਆਪਣੇ ਚੰਗੇ ਆਉਣ ਵਾਲੇ ਦਿਨਾਂ ਦੀ ਤਲਾਸ਼ ਦੇ ਲਈ ਅਮਰੀਕਾ ਅਤੇ ਕੈਨੇਡਾ ਗਏ ਪੰਜਾਬ ਦੇ ਨੌਜਵਾਨਾਂ ਨੂੰ ਭਾਵੇਂ ਆਉਣ ਵਾਲਾ ਭਵਿੱਖ ਧੁੰਦਲਾ ਦਿਖਾਈ ਦੇਣ ਲੱਗਿਆ ਹੈ, ਕਿਉਂਕਿ ਅਮਰੀਕਾ ਤੋਂ ਹੁਣ ਲਗਾਤਾਰ ਜਹਾਜ਼ ਭਰ ਭਰ ਕੇ ਡਿਪੋਰਟ ਕੀਤੇ ਨੌਜਵਾਨ ਭਾਰਤ ਦੀ ਧਰਤੀ ਵੱਲ ਭੇਜੇ ਜਾ ਰਹੇ ਨੇ ਅਤੇ ਕੈਨੇਡਾ ਦੇ ਵਿੱਚ ਵੀ ਗੈਰ ਕਾਨੂੰਨੀ ਐਲਾਨੇ ਅਜਿਹੇ ਲੱਖਾਂ ਹੀ ਨੌਜਵਾਨ ਦੁਵਿਧਾ ਭਰੀ ਜ਼ਿੰਦਗੀ ਜੀ ਰਹੇ ਨੇ। ਅਜਿਹੇ ਨਿਰਾਸ਼ਾਜਨਕ ਮਾਹੌਲ ਦੇ ਵਿੱਚ ਸਮਰਾਲਾ ਦਾ ਅੰਮ੍ਰਿਤਧਾਰੀ ਨੌਜਵਾਨ ਸਿਕੰਦਰ ਸਿੰਘ ਨਿਰਾਸ਼ ਹੋਏ ਉਹਨਾਂ ਨੌਜਵਾਨਾਂ ਦੇ ਲਈ ਹਨੇਰੇ ਦੇ ਵਿੱਚ ਟਿਮਟਿਮਾਉਂਦੇ ਜੁਗਨੂ ਦੇ ਵਾਂਗੂ ਨੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਲੱਗਦਾ ਹੈ ਕਿ ਸਾਡੀ ਜ਼ਿੰਦਗੀ ਕਾਲੀ ਬੋਲੀ ਰਾਤ ਵਿੱਚ ਬਦਲ ਚੁੱਕੀ ਹੈ। ਤਾਂ ਸਿਕੰਦਰ ਸਿੰਘ ਆਪਣੀ ਇੱਛਾ ਦੇ ਮੁਤਾਬਕ ਕੈਨੇਡਾ ਛੱਡ ਕੇ ਪੰਜਾਬ ਪਰਤਿਆ ਸੀਗਾ ਤੇ ਅੱਜ ਉਹ ਪੰਜਾਬ ਪੁਲਿਸ ਦੀ ਬਤੌਰ ਇੰਸਪੈਕਟਰ ਦੇ ਵਜੋਂ ਠਾਠ ਭਰੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਉਸ ਦਾ ਕਹਿਣਾ ਹੈਗਾ ਕਿ ਜੇਕਰ ਮੈਂ ਕੈਨੇਡਾ ਹੁੰਦਾ ਤਾਂ ਮੈਂ ਡਾਲਰ ਤਾਂ ਜ਼ਰੂਰ ਕਮਾਉਂਦਾ, ਪਰ ਉਹ ਵੀ ਇੱਕ ਮਜ਼ਦੂਰ ਦੀ ਤਰ੍ਹਾਂ। ਹੁਣ ਮੈਨੂੰ ਆਪਣੀ ਧਰਤੀ ਨੇ ਮੁਕੱਦਰ ਦਾ ਸਿਕੰਦਰ ਬਣਾ ਦਿੱਤਾ ਹੈਗਾ। ਸਿਕੰਦਰ ਸਿੰਘ ਦੱਸਦਾ ਹੈਗਾ ਕਿ ਉਸਦੇ ਪਰਿਵਾਰ ਦੇ ਵੱਲੋਂ ਜੁਲਾਈ 2023 ਦੇ ਵਿੱਚ 20 ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਉਸ ਨੂੰ ਸਟੱਡੀ ਦੇ ਲਈ ਕੈਨੇਡਾ ਭੇਜਿਆ ਸੀਗਾ। ਹਾਲਾਂਕਿ ਉਸਨੇ ਪੰਜਾਬ ਦੇ ਵਿੱਚ ਪਹਿਲਾਂ ਹੀ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਸੀਗੀ। ਜਦੋਂ ਉਹ ਕੈਨੇਡਾ ਪਹੁੰਚਿਆ ਤਾਂ ਅਕਤੂਬਰ ਮਹੀਨੇ ਦੇ ਵਿੱਚ ਘਰੋਂ ਤੋਂ ਬਾਪੂ ਕੁਲਦੀਪ ਸਿੰਘ ਨੇ ਫੋਨ ਕਰਕੇ ਉਸ ਨੂੰ ਦੱਸਿਆ ਕਿ ਜੋ ਤੂੰ ਕੈਨੇਡਾ ਜਾਣ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਦੇ ਲਈ ਟੈਸਟ ਦਿੱਤਾ ਸੀਗਾ, ਉਸ ਦੇ ਵਿੱਚ ਤੂੰ ਪਾਸ ਹੋ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮੈਸੇਜ ਆਇਆ ਹੈਗਾ ਕਿ ਉਹਨਾਂ ਨੇ ਆਪਣੇ ਹੱਥੀਂ ਜੁਆਇਨਿੰਗ ਲੈਟਰ ਤੁਹਾਨੂੰ ਸੌਂਪਣੇ ਨੇ। ਤਾਂ ਇਸ ਫੋਨ ਕਾਲ ਨੇ ਮੈਨੂੰ ਵਾਪਸ ਆਪਣੇ ਵਤਨ ਸੱਦ ਲਿਆ ਹੈ। ਤਾਂ ਬਹੁਤ ਹੀ ਖੂਬਸੂਰਤ ਇਹ ਕਹਾਣੀ ਵੀ ਕਹਿ ਸਕਦੇ ਹਾਂ ਜਿਸ ਨੂੰ ਸੁਣ ਕੇ, ਪਰ ਇਹ ਅਸਲੀਅਤ ਹੈਗੀ ਹੈ। ਪੰਜਾਬ ਦਾ ਨੌਜਵਾਨ ਕਰਜ਼ਾ ਚੁੱਕ ਕੇ ਵਿਦੇਸ਼ ਦੀ ਧਰਤੀ ਤੇ ਉੱਤੇ ਗਿਆ ਤੇ ਅੱਜ ਮਾਨ ਸਰਕਾਰ ਦੀ ਬਦੌਲਤ ਇਸ ਨੌਜਵਾਨ ਨੂੰ ਜਿਹੜੀ ਕਿ ਨੌਕਰੀ ਮਿਲੀ ਹੈਗੀ ਹੈ ਸਬ ਇੰਸਪੈਕਟਰ ਦੀ ਤੌਰ ਦੇ ਉੱਤੇ। ਅੱਜ ਇਹ ਪੰਜਾਬ ਦੇ ਵਿੱਚ ਬਤੌਰ ਠਾਠ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਇਸ ਬਾਬਤ ਇਸ ਦਾ ਕੀ ਕੁਝ ਕਹਿਣਾ ਹੈਗਾ ਪੁਲਿਸ ਇੰਸਪੈਕਟਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸਿਕੰਦਰ ਸਿੰਘ ਖੁਰਲ ਹੈ, ਮੈਂ ਸਮਰਾਲੇ ਸ਼ਹਿਰ ਦਾ ਨਿਵਾਸੀ ਹਾਂ। ਮੈਂ ਭਾਜੀ 2023 ਦੇ ਅਗਸਤ ਦੇ ਸਟਾਰਟਿੰਗ ਦੇ ਵਿੱਚ ਮੈਂ ਕੈਨੇਡਾ ਇੱਥੋਂ ਪਰਤ ਗਿਆ ਸੀਗਾ ਜੀ।
ਅਕਤੂਬਰ ਦੇ ਐਂਡ 'ਚ ਹੋਈ ਹੈ ਜੀ ਭਾਜੀ, 2023 ਦੇ ਵਿੱਚ। 3 ਮਹੀਨੇ ਲਾਉਣ ਤੋਂ ਬਾਅਦ ਉੱਥੇ ਮੈਂ ਵਾਪਸ ਆ ਗਿਆ ਸੀ ਕੈਨੇਡਾ ਤੋਂ। ਭਾਜੀ, ਇਹਦੇ ਵਿੱਚ ਇਹ ਹੈ ਕਿ ਮੇਰਾ ਖੁਦ ਦਾ ਜਿਹੜਾ ਜ਼ਮੀਰ ਹੈ ਨਾ, ਉਹ ਮੈਨੂੰ ਖੁਦ ਨੂੰ ਉੱਥੇ ਰਹਿਣ ਦੇ ਲਈ ਮਜਬੂਰ ਨਹੀਂ ਸੀ ਕਰ ਪਾ ਰਿਹਾ। ਤਾਂ ਉਹ ਚੀਜ਼ India ਮੈਨੂੰ ਖਿੱਚ ਰਹੀ ਸੀਗੀ ਬਾਰ-ਬਾਰ। ਮੈਨੂੰ ਮਤਲਬ ਮੇਰੀ ਲਾਈਫ ਦੇ ਵਿੱਚ ਇਕੱਲੇ ਡਾਲਰ ਹੀ ਨਹੀਂ ਜਿਹੜੇ ਸੀਗੇ ਮੈਟਰ ਕਰ ਰਹੇ, ਮੇਰਾ ਪਰਿਵਾਰ, ਮੇਰਾ ਕਹਿ ਲਓ ਕਿ ਸੁੱਖ ਤੇ ਮੇਰੇ ਜਿਹੜਾ ਰੁਤਬਾ ਜਿਹੜਾ ਸੀਗਾ, ਉਹ ਭਾਰਤ ਵਿੱਚ ਮੈਨੂੰ ਜਿਹੜਾ ਆ ਉਹ ਮਿਲ ਰਿਹਾ ਸੀਗਾ, ਤਾਂ ਮੈਨੂੰ ਵਾਪਸ ਆਉਣਾ ਪਿਆ। ਮੈਂ ਭਾਜੀ ਐਮਟੈਕ ਕੰਪਿਊਟਰ ਇੰਜੀਨੀਅਰਿੰਗ ਵਿੱਚ ਮੈਂ ਪਾਸ ਕੀਤੀ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ 2015 ਦੇ ਵਿੱਚ। ਉਸ ਤੋਂ ਬਾਅਦ ਭਾਜੀ ਮੈਂ UGC net qualified ਹਾਂ ਜੀ। ਭਾਜੀ ਜਦ ਮੈਂ ਕੈਨੇਡਾ ਦੇ ਵਿੱਚ ਸੀਗਾ ਤਾਂ ਅਕਤੂਬਰ ਦੇ ਮਿਡ ਵਿੱਚ ਮੈਨੂੰ ਫਾਦਰ ਸਾਹਿਬ ਦਾ ਫੋਨ ਆਉਂਦਾ ਆ ਇੱਥੋਂ India ਤੋਂ। ਤਾਂ ਉਹਨਾਂ ਨੇ ਦੱਸਿਆ ਕਿ ਮਤਲਬ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਸਮਰਾਲੇ ਪੁਲਿਸ ਸਟੇਸ਼ਨ ਤੋਂ ਘਰੇ ਆਏ ਸੀਗੇ ਤੇ ਉਹਨਾਂ ਨੇ ਤੁਹਾਡੇ ਬਾਰੇ, ਤੇਰੇ ਬਾਰੇ ਪੁੱਛਗਿੱਛ ਕੀਤੀ ਕਿ ਤੂੰ ਕਿੱਥੇ ਆ, ਤੇਰਾ ਫੋਨ ਨਹੀਂ ਸੀ ਮਿਲ ਰਿਹਾ। ਤਾਂ ਉਹਨਾਂ ਨੇ ਫਿਰ ਮੈਨੂੰ ਇੱਦਾਂ ਦੱਸਿਆ ਕਿ ਪੰਜਾਬ ਸਰਕਾਰ ਮਾਨਸਾ ਵੱਲੋਂ ਜਿਹੜੇ ਆਫਰ ਲੈਟਰ ਦੇਣੇ ਨੇ, ਤਾਂ ਕਰਕੇ ਉਹ ਇੱਥੇ ਅਪਰੋਚ ਕੀਤੀ ਸੀ ਉਹਨਾਂ ਨੇ। ਤਾਂ ਮੈਨੂੰ ਪਤਾ ਚੱਲਿਆ ਕਿ ਮੇਰਾ ਉਹ ਜਿਹੜਾ ਐਗਜ਼ਾਮ ਸੀ ਉਹ ਮੇਰਾ ਕਲੀਅਰ ਹੋ ਗਿਆ। ਭਾਜੀ ਜਿਵੇਂ ਮੈਂ ਦੱਸਿਆ ਕਿ ਉੱਥੇ ਮੈਨੂੰ ਮਿਡ ਅਕਤੂਬਰ ਦੇ ਵਿੱਚ ਮੈਨੂੰ ਕਾਲ ਆਈ ਆ, ਤਾਂ ਮੈਂ ਤਕਰੀਬਨ 2 ਕੁ ਹਫ਼ਤੇ ਉੱਥੇ ਮੈਂ ਥੋੜ੍ਹਾ ਜਿਹਾ ਟਾਈਮ ਲਿਆ ਆ, ਤਾਂ ਉਸ ਤੋਂ ਬਾਅਦ ਮੈਂ ਫਿਰ ਭਾਜੀ India ਵਾਪਸ ਪਰਤ ਗਿਆ। ਭਾਜੀ ਪੰਜਾਬ ਪੁਲਿਸ ਦੇ ਵਿੱਚ ਮੈਨੂੰ ਸਬ ਇੰਸਪੈਕਟਰ ਦੇ ਤੌਰ ਤੇ ਜੌਬ ਮਿਲੀ ਆ। ਤੇ ਇਹ ਭਾਜੀ ਮਤਲਬ ਇਹ ਹੈ ਕਿ ਬਹੁਤ ਰੁਤਬੇ ਵਾਲੀ ਜੌਬ ਹੁੰਦੀ ਆ। ਇਹਦੇ ਵਿੱਚ ਜੋ ਹੈ ਕਿ ਲਾਅ ਐਂਡ ਆਰਡਰ ਦਾ ਕੰਮ ਜਿਹੜਾ ਹੈ ਉਹ ਕਰਨਾ ਹੁੰਦਾ ਹੈ। ਤਕਰੀਬਨ ਭਾਜੀ ਮੈਨੂੰ 1.5 ਸਾਲ ਤੋਂ ਉੱਪਰ ਹੋ ਗਿਆ ਆ ਜੁਆਇਨ ਕੀਤਿਆਂ ਨੂੰ। ਤਾਂ ਮੇਰੀ ਫਿਲਹਾਲ ਟ੍ਰੇਨਿੰਗ ਚੱਲ ਰਹੀ ਆ। ਉਹ ਟ੍ਰੇਨਿੰਗ ਜਿਹੜੀ ਆ ਬੇਸਿਕ ਦੀ ਕੰਪਲੀਟ ਹੋ ਚੁੱਕੀ ਹੈ। ਹੁਣ ਮੇਰੀ ABCD ਜਿਹੜੇ ਕੋਰਸ ਨੇ ਉਹ ਪਰਸਿਊ ਹੋ ਰਹੇ ਨੇ। ਦੇਖੋ ਭਾਜੀ, ਇਹਦੇ 'ਚ ਇਹ ਆ ਕਿ ਜੋ ਤੁਹਾਡੀ ਐਜੂਕੇਸ਼ਨ ਆ, ਜੇ ਤੁਸੀਂ ਬੜੇ ਵਧੀਆ ਪੜ੍ਹੇ ਲਿਖੇ ਹੋ ਤਾਂ ਇੱਧਰ ਤੁਸੀਂ ਥੋੜ੍ਹਾ ਜਿਹਾ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰੋ ਕਿ ਤੁਹਾਡਾ ਐਜੂਕੇਸ਼ਨ ਕਿਸ ਫੀਲਡ ਵਿੱਚ ਆ। ਜਿਸ ਫੀਲਡ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਉਸੇ ਵਿੱਚ ਹੀ ਜੌਬ ਵਧੀਆ ਲੈ ਸਕਦੇ ਹੋ, ਬਜਾਏ ਕਿ ਆਪਾਂ ਕਿਸੇ ਹੋਰ ਜਗ੍ਹਾ 'ਤੇ ਆ ਕੇ ਮਤਲਬ ਕੋਸ਼ਿਸ਼ ਕਰੀਏ। ਤੇ ਬਾਕੀ ਜਿਹੜੇ ਮੇਰੇ ਵੀਰ ਜਿਹੜੇ ਥੋੜ੍ਹੇ ਘੱਟ ਐਜੂਕੇਸ਼ਨ ਦੇ ਵਿੱਚ ਜਾਣਕਾਰ ਨੇ, ਉਹ ਭਾਜੀ ਜਾ ਸਕਦੇ ਨੇ ਆਪਣੇ ਬਿਜ਼ਨਸ ਦੇ ਵਿੱਚ ਜਾ ਸਕਦੇ ਨੇ, ਜਾਂ ਆਪਣਾ ਜਿਹੜਾ ਉਹਨਾਂ ਦਾ ਜਿਹੜਾ ਕਿੱਤਾ ਆ ਉਹਦੇ ਫਾਦਰ ਸਾਹਿਬ ਦਾ, ਉਹਦੇ ਵਿੱਚ ਹੈਲਪ ਕਰਾ ਸਕਦੇ ਨੇ। ਉਹ ਚੀਜ਼ ਉਹਦੇ ਲਈ ਇੱਦਾਂ ਬੈਨੀਫਿਟ ਆ ਕਿ ਉਹਨਾਂ ਕੋਲ ਹੋ ਸਕਦਾ ਕਿ ਪੈਸਾ ਹੋਵੇ ਤੇ ਉਹਨਾਂ ਕੋਲ ਸ਼ਾਇਦ ਓਨੀ ਅੰਡਰਸਟੈਂਡਿੰਗ ਨਾ ਹੋਵੇ, ਤਾਂ ਉਹ ਪੈਸੇ ਨੂੰ ਕਿਸੇ ਵਧੀਆ ਚੀਜ਼ 'ਚ ਇਨਵੈਸਟ ਕਰ ਸਕਦੇ ਨੇ। ਜੇ ਤੁਸੀਂ ਐਜੂਕੇਸ਼ਨ ਤੇ ਪੈਸੇ ਦੇ ਵਿਚਕਾਰ ਹੋ, ਤੁਸੀਂ ਐਜੂਕੇਸ਼ਨ ਇੰਸਟੀਟਿਊਸ਼ਨ ਵੀ ਸ਼ੁਰੂ ਕਰ ਸਕਦੇ ਹੋ। ਤੁਸੀਂ ਪ੍ਰਾਈਵੇਟ ਕਾਲਜ ਨਾਲ ਟਾਈ ਅਪ ਕਰਕੇ ਤੁਸੀਂ ਆਪਣਾ ਜਿਹੜਾ ਆ ਕਾਲਜ ਸ਼ੁਰੂ ਕਰ ਸਕਦੇ ਹੋ। ਅਗਰ ਉਹ ਵੀ ਨਹੀਂ ਕਰ ਸਕਦੇ ਤਾਂ ਇੱਕ ਛੋਟਾ ਜਿਹਾ ਸੈਂਟਰ ਵੀ ਖੋਲ੍ਹ ਸਕਦੇ ਹੋ, ਜਿੱਥੇ ਤੁਸੀਂ ਇੱਕ ਯੂਨੀਵਰਸਿਟੀ ਨਾਲ ਟਾਈ ਅਪ ਕਰਕੇ ਬੱਚੇ ਤੁਸੀਂ ਇੱਥੇ ਪੜ੍ਹਾ ਰਹੇ ਹੋ ਤੇ ਤੁਸੀਂ ਉਹਨਾਂ ਨੂੰ ਐਜੂਕੇਸ਼ਨ ਦੇ ਕੇ ਯੂਨੀਵਰਸਿਟੀ ਦੇ ਇੱਥੇ ਡਿਗਰੀ ਦਿਵਾ ਰਹੇ ਹੋ, ਤਾਂ ਇਹ ਭਾਜੀ ਛੋਟੇ ਤੋਂ ਛੋਟੇ ਮਤਲਬ ਪਿੰਡਾਂ ਨੂੰ ਇਕੱਠੇ ਕਰਕੇ ਤਾਂ ਇਹ ਚੀਜ਼ ਹੋ ਸਕਦੀ ਹੈ। ਹਾਂਜੀ ਭਾਜੀ, ਇਹ ਬੜੀ ਸੰਤੁਸ਼ਟੀ ਵਾਲੀ ਜੌਬ ਆ। ਜਦੋਂ ਆਪਾਂ ਕਿਸੇ ਮੁਕਾਮ ਤੱਕ ਪਹੁੰਚਦੇ ਹਾਂ, ਜਦੋਂ ਆਪਾਂ ਨੇ ਬਹੁਤ ਦੇਰ ਤੋਂ ਆਪਾਂ ਨੇ ਕੋਈ ਆਪਰੇਸ਼ਨ ਕਰਨਾ ਹੁੰਦਾ ਆ, ਤਾਂ ਉਹ ਬੜਾ ਵਧੀਆ ਲੱਗਦਾ ਹੈ ਜਦੋਂ ਐਂਡ ਆਫ ਦਾ ਡੇ ਸਾਨੂੰ ਵਧੀਆ ਰਿਜ਼ਲਟ ਮਿਲਦਾ ਉਸ ਗੱਲ ਦਾ। ਤੇ ਜਿਵੇਂ ਭਾਜੀ ਨਸ਼ਿਆਂ ਦਾ ਹੋ ਗਿਆ ਜਾਂ ਸਾਡੇ ਜਿਹੜਾ ਪੰਜਾਬ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਹੁੱਲੜਬਾਜ਼ੀ ਵਾਲਾ ਕੰਮ ਹੋ ਗਿਆ, ਜਦੋਂ ਅਸੀਂ ਉਸ ਚੀਜ਼ ਨੂੰ ਰੋਕਦੇ ਹਾਂ, ਅਸੀਂ ਉਸ ਚੀਜ਼ ਨੂੰ ਕ੍ਰਾਈਮ ਨੂੰ ਪ੍ਰੀਵੈਂਟ ਕਰਦੇ ਹਾਂ, ਸਾਈਬਰ ਕ੍ਰਾਈਮ ਨੂੰ ਪ੍ਰੀਵੈਂਟ ਕਰਦੇ ਹਾਂ, ਤਾਂ ਭਾਜੀ ਬੜਾ ਮਨ ਨੂੰ ਤਸੱਲੀ ਮਿਲਦੀ ਹੈ ਕਿ ਹਾਂ, ਅਸੀਂ ਦੇਸ਼ ਦੇ ਲਈ ਜਾਂ ਸਾਡੇ ਪੰਜਾਬ, ਖਾਸ ਕਰ ਪੰਜਾਬ ਦੇ ਉਸ ਯੂਥ ਦੇ ਲਈ ਜਿਹੜਾ ਕਿ ਗਲਤ ਪਾਸੇ ਜਾ ਸਕਦਾ ਸੀ, ਉਹਦੇ ਲਈ ਅਸੀਂ ਕੋਈ ਐਫਰਟ ਕੀਤੇ ਨੇ, ਤਾਂ ਸਾਡੇ ਲਈ ਬੜਾ ਮਾਣ ਵਾਲੀ ਗੱਲ ਹੁੰਦੀ ਹੈ।